ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਦੱਸਾਂਗੇ ਲਾਈਨਿੰਗ ਵਾਲੀ ਬਾਜੂ ਦੀ ਕਟਿੰਗ। ਸਭ ਤੋਂ ਪਹਿਲਾਂ ਆਪਾਂ ਲਾਈਨਿੰਗ ਦੀ ਕਟਿੰਗ ਕਰਾਂਗੇ। ਇੱਥੋਂ ਆਪਾਂ ਢਾਈ ਇੰਚ ਤੇ ਨਿਸ਼ਾਨ ਲਾਵਾਂਗੇ, ਇੱਥੋਂ ਇੱਕ ਇੰਚ ਤੇ, ਇੱਥੋਂ ਸੈਂਟਰ ਚੋਂ ਵੀ ਇੱਕ ਇੰਚ ਤੇ। ਇਹ ਕੱਪੜਾ ਆਪਣਾ ਫੋਰ ਫੋਲਡ ਕਰਕੇ ਰੱਖਿਆ ਹੋਇਆ ਵਾ, ਖੁੱਲੀ ਸਾਈਡ ਆਪਣੇ ਵੱਲ ਆ, ਇੱਧਰ ਬੰਦ ਸਾਈਡ ਆ। ਹੁਣ ਆਪਾਂ ਇਹਨੂੰ ਇਦਾਂ ਤਿਰਛਾ ਮਿਲਾਵਾਂਗੇ। ਇਹਦਾ ਅੱਧ ਸਵਾ ਚਾਰ ਹੋ ਗਿਆ, ਸਾਢੇ ਅੱਠ ਤੇ ਨਿਸ਼ਾਨ ਆਉਂਦਾ। ਸੈਂਟਰ ਚੋਂ ਆਪਾਂ ਇੱਥੋਂ ਹਾਫ ਹਾਫ ਇੰਚ ਦਾ ਨਿਸ਼ਾਨ ਲਾਵਾਂਗੇ ਤੇ ਇਹਨੂੰ ਇਦਾਂ ਸ਼ੇਪ ਦੇਵਾਂਗੇ ਕਾਟ ਦੀ। ਮੂਹਰੀ ਜਿਹੜੀ ਆਪਾਂ ਬਾਜੂ ਦੀ ਉਹ ਸੱਤ ਇੰਚ ਤਿਆਰ ਰੱਖਣੀ ਆ ਤੇ ਦੋ ਇੰਚ ਆਪਾਂ ਐਕਸਟਰਾ ਕੱਪੜਾ ਰੱਖਾਂਗੇ ਤੇ ਇਹਨੂੰ ਇਦਾਂ ਮਿਲਾ ਦੇਣਾ। ਮੋਢਾ ਜਿਹੜਾ ਉਹ ਸਾਢੇ ਨੌ ਤਿਆਰ ਆ। ਆ ਆਪਣਾ ਸਿਲਾਈ ਵਾਲਾ ਨਿਸ਼ਾਨ ਆ, ਆ ਕਟਿੰਗ ਦਾ ਨਿਸ਼ਾਨ ਆ। ਹਾਂਜੀ, ਆਪਣੀ ਲਾਈਨਿੰਗ ਦੀ ਕਟਿੰਗ ਹੋ ਗਈ ਆ। ਹੁਣ ਆਪਾਂ ਕਮੀਜ਼ ਦੇ ਕੱਪੜੇ ਦੀ ਜਿਹੜੀ ਬਾਜੂ ਆਪਣੀ ਉਹਦੀ ਕਟਿੰਗ ਕਰਾਂਗੇ। ਜਿੰਨੀ ਆਪਣੀ ਬਾਜੂ ਦੀ ਲੈਂਥ ਆਪਾਂ ਉਹ ਤੋਂ ਦੋ ਇੰਚ ਕੱਪੜਾ ਐਕਸਟਰਾ ਰੱਖਣਾ। ਅਸੀਂ ਇਹ ਅੰਦਰ ਨੂੰ ਫੋਲਡ ਕਰ ਲਿਆ, ਜਿਹੜਾ ਆਪਾਂ ਮਤਲਬ ਕਿ ਵੀ ਮੂਹਰੋਂ ਮੂਹਰੀ ਮੋੜਾਂਗੇ ਬਾਂਹ ਦੀ। ਤੇ ਪੂਰੀ ਜਿੰਨੀ ਆਪਣੀ ਬਾਜੂ ਤਿਆਰ ਹੁੰਦੀ ਹੈ ਸਾਢੇ ਛੇ ਤਿਆਰ ਆ। ਹਾਫ ਇੰਚ ਮੋਢੇ ਦੀ ਸਿਲਾਈ ਵਾਲਾ ਆਪਾਂ ਸਤਾਰਾਂ ਇੰਚ ਰੱਖਿਆ ਹੋਇਆ। ਜਿਹੜਾ ਅੰਦਰ ਨੂੰ ਫੋਲਡ ਕਰਨਾ ਉਹ ਆਪਾਂ ਪਹਿਲਾਂ ਹੀ ਕੀਤਾ ਹੋਇਆ, ਕੱਚਾ ਫੋਲਡ ਕੀਤਾ। ਆਪਾਂ ਲਾਈਨਿੰਗ ਬਾਅਦ ਚ ਅਟੈਚ ਕਰਾਂਗੇ ਇਹਦੇ ਨਾਲ। ਤੇ ਲਾਈਨਿੰਗ ਵਾਲਾ ਕੱਪੜਾ ਵੀ ਆਪਣਾ ਵੱਧ ਆ। ਇਹ ਜਦੋਂ ਆਪਾਂ ਲਾਹਾ ਬਾਜੂ ਦਾ ਕੱਪੜਾ ਅੰਦਰ ਨੂੰ ਫੋਲਡ ਕਰਾਂਗੇ ਉਦੋਂ ਵਿੱਚ ਆਪਾਂ ਅਟੈਚ ਕਰ ਲਵਾਂਗੇ। ਤੇ ਹੁਣ ਆਪਾਂ ਇਦਾਂ ਬਾਜੂ ਨੂੰ ਉੱਪਰ ਧਰ ਕੇ ਲਾਈਨਿੰਗ ਵਾਲੇ ਕੱਪੜੇ ਨੂੰ ਤੇ ਬਸ ਇਹਦੀ ਕਟਿੰਗ ਕਰ ਦੇਣੀ ਆ। ਇਦਾਂ ਬਹੁਤ ਸੌਖੇ ਤਰੀਕੇ ਨਾਲ ਕਟਿੰਗ ਹੋ ਜਾਂਦੀ ਲਾਈਨਿੰਗ ਵਾਲੇ ਸੂਟ ਦੀ। ਹੁਣ ਆਪਾਂ ਫਰੰਟ ਕਾਟ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹਨੂੰ ਇਦਾਂ ਖੋਲ ਕੇ ਰੱਖ ਲੈਣਾ ਬਾਜੂ ਵਾਲੇ ਕੱਪੜੇ ਨੂੰ। ਸਿੱਧੀ ਸਾਈਡ ਆ ਜਿਹੜੀ ਕੱਪੜੇ ਦੀ ਉਹ ਦੋਨੇ ਅੰਦਰਲੀ ਸਾਈਡ ਆ ਤੇ ਜਿਹੜੀ ਪੁੱਠਾ ਪਾਸਾ ਕੱਪੜੇ ਦਾ ਉਹ ਆਪਾਂ ਬਾਹਰਲੀ ਸਾਈਡ ਰੱਖਿਆ ਹੋਇਆ ਦੋਨਾਂ ਦਾ। ਹਾਂਜੀ, ਆਪਾਂ ਜਿਹੜਾ ਕੱਚਾ ਫੋਲਡ ਕੀਤਾ ਸੀ ਉਹਨੂੰ ਖੋਲ ਲਿਆ। ਹੁਣ ਆਪਾਂ ਇਹਦੇ ਵਿੱਚ ਲਾਈਨਿੰਗ ਅਟੈਚ ਕਰਕੇ ਫਿਰ ਇਹਨੂੰ ਇਦਾਂ ਫੋਲਡ ਕਰਾਂਗੇ ਤੇ ਆਪਣਾ ਬਾਰਡਰ ਜਿਹੜਾ ਵਧੀਆ ਸਹੀ ਆਊਗਾ ਇੱਕੋ ਜਿਹਾ। ਹੁਣ ਆਪਾਂ ਉੱਪਰ ਧਰ ਕੇ ਲਾਈਨਿੰਗ ਵਾਲਾ ਕੱਪੜਾ ਇਹਦੀ ਫਰੰਟ ਕਾਟ ਪਾਵਾਂਗੇ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਲਾਈਨਿੰਗ ਅਟੈਚ ਕਰਦੇ ਹਾਂ। ਇਹਨੂੰ ਆਪਾਂ ਕੱਚਾ ਕਰ ਲੈਣਾ। ਹਾਂਜੀ, ਆਪਾਂ ਇਧਰੋਂ ਮੋਢੇ ਵਾਲੀ ਸਾਈਡ ਤੋਂ ਇਹਨੂੰ ਕੱਚਾ ਫੋਲਡ ਕਰ ਲਿਆ। ਹੁਣ ਆਪਾਂ ਨੀਚੇ ਮੂਹਰੀ ਵਾਲੀ ਸਾਈਡ ਤੋਂ ਇਹਨੂੰ ਜਿਹੜਾ ਆਪਾਂ ਆਹ ਕੱਪੜਾ ਫੋਲਡ ਕੀਤਾ ਹੋਇਆ ਖੋਲ੍ਹਿਆ ਸੀ, ਇਹਦੇ ਵਿੱਚ ਆਪਾਂ ਲਾਈਨਿੰਗ ਨੂੰ ਅਟੈਚ ਕਰਕੇ ਇਦਾਂ ਇਹਨੂੰ ਫੋਲਡ ਕਰ ਦੇਣਾ। ਇੱਥੇ ਆਪਾਂ ਬਾਅਦ ਚ ਤਰਪਾਈ ਕਰ ਦੇਣੀ ਆ। ਵੈਸੇ ਆਪਾਂ ਗੁੰਮ ਲਾਈਨਿੰਗ ਲਾ ਦੇ ਲਾਉਣੀ ਦੱਸ ਦੇਣੀ ਸੀ ਬਾਹਾਂ ਤੇ।
ਚਲੋ ਕੋਈ ਨਾ, ਅਗਲੀ ਵੀਡੀਓ 'ਚ ਦੱਸ ਦਾਂਗੇ।
ਹਾਂ, ਫੇਰ ਸਹੀ ਕਿਸੇ ਹੋਰ ਜਦੋਂ ਕੋਈ
ਕੇਰਾ ਪਹਿਲਾਂ ਸਿੰਪਲ ਤਾਂ ਲਾ ਲੈਣ ਦੋ ਅਗਲਿਆਂ ਨੂੰ।
ਜਦੋਂ ਕੋਈ ਹੋਰ ਸੂਟ ਆ ਗਿਆ ਨਾ। ਹੁਣ ਆਪਾਂ ਬਾਹਾਂ ਅਟੈਚ ਕਰਾਂਗੇ। ਆਪਾਂ ਕਮੀਜ਼ ਦਾ ਪੁੱਠਾ ਪਾਸਾ ਕਰਕੇ ਰੱਖ ਲਿਆ ਤੇ ਬਾਹਾਂ ਆਪਣੀਆਂ ਸਿੱਧੀਆਂ ਇਦਾਂ ਆਪਾਂ ਇੱਥੋਂ ਗਲੇ ਦੇ ਵਿੱਚ ਦੀ ਕੱਢ ਕੇ ਬਾਹਾਂ ਨੂੰ ਇਦਾਂ ਸਿਲਾਈ ਨਾਲ ਸਿਲਾਈ ਵਾਲੀ ਸਿਉਣ ਮਿਲਾ ਕੇ, ਹਾਂਜੀ, ਆਪਾਂ ਸੈਂਟਰ 'ਚ ਕੱਟ ਲਾਇਆ ਹੋਇਆ ਇੱਥੋਂ। ਇਹ ਆਪਾਂ ਤੀਰੇ ਵਾਲੀ ਸਿਉਣ ਦੇ ਨਾਲ ਕੱਟ ਨੂੰ ਮਿਲਾ ਲੈਣਾ ਤੇ ਆਪਣੀ ਬਾਜੂ ਵਧੀਆ ਸਹੀ ਅਟੈਚ ਹੋਊਗੀ। ਹੁਣ ਮੈਂ ਦੂਹਰੀ ਸਿਉਣ ਲਾ ਦਿਆਂ ਤੇ ਤਣੀ ਲਾ ਦਿਆਂ, ਫਿਰ ਬਾਹਰ ਕੱਢ ਕੇ ਬਾਹਾਂ। ਹਾਂਜੀ, ਹੁਣ ਆਪਾਂ ਇਹ ਲੁੱਪੀ ਅਟੈਚ ਕਰਾਂਗੇ ਤੀਰੇ ਵਾਲੀ ਸਿਉਣ ਤੇ।
ਹਾਂਜੀ, ਬਾਜੂ ਆਪਣੀ ਕਮੀਜ਼ ਨਾਲ ਅਟੈਚ ਹੋ ਗਈ, ਦੇਖੋ ਤੁਸੀਂ। ਆਪਾਂ ਕੱਚੀ ਸਿਲਾਈ ਦਾ ਬਾਅਦ ਚ ਉਧੇੜ ਦੇਵਾਂਗੇ।